Khalsa Aid ਟਰਾਲੀਆਂ ਦੇ ਨਾਲ ਉਹਨਾਂ ਦੀ ਜ਼ਮੀਨ ਦੇ ਵਿੱਚ ਝਰੀ ਮਾਰ ਕੇ ਮਿੱਟੀ ਕੱਢ ਕੇ 50-60 ਟਰਾਲੀਆਂ, ਜਿੰਨੀਆਂ ਕਿੱਲੇ ਦੀ 8 ਇੰਚੀ ਦੀ ਲੇਅਰ ਬਣਦੀ, 7 ਦੀ ਬਣਦੀ, 10 ਦੀ ਬਣਦੀ ਆ, ਉਹ ਮਿੱਟੀ ਦੇ ਹਿਸਾਬ ਦੇ ਨਾਲ ਤੁਹਾਡੀਆਂ ਪੈਲੀਆਂ ਦੇ ਵਿੱਚ ਪਵਾਈ ਜਾਊਗੀ। ਗੁਰਦੁਆਰਾ ਬਾਬਾ ਬਿਧੀ ਚੰਦ ਸਾਹਿਬ ਵਿਖੇ ਸਮੁੱਚੇ ਇਲਾਕੇ ਦਾ ਇਕੱਠ ਹੋਇਆ। ਹਰੀਕਿਆਂ ਤੋਂ ਥੱਲੇ ਘੜੁੰਮ ਦਾ ਏਰੀਆ ਜਿਹੜਾ, ਉੱਥੇ ਇਹਨਾਂ ਬੰਨ੍ਹ ਬੱਧੇ, ਜ਼ਮੀਨਾਂ ਜ਼ਿਮੀਂਦਾਰਾਂ ਦੀਆਂ ਪੱਧਰੀਆਂ ਕਰਾ ਕੇ ਉਹਨਾਂ ਦੇ ਵਿੱਚ ਮਕਈਆਂ, ਉਹਨਾਂ ਦੇ ਵਿੱਚ ਮੂੰਗੀਆਂ ਬੀਜੀਆਂ ਗਈਆਂ। ਉਸ ਤੋਂ ਬਾਅਦ ਮੁੰਡੇ ਪਿੰਡ ਦੇ ਏਰੀਏ 'ਚ ਜੌਹਲ ਪਿੰਡ, ਭੈਲ ਪਿੰਡ, ਗੁੱਜਰਪੁਰਾ, ਘੜਕਾ ਮੰਡ ਦੇ ਪਿੰਡ, ਜਿੰਨੇ 9 ਪਿੰਡ ਵਾ, ਇਹਨਾਂ ਦਾ ਬੰਨ੍ਹ 12 ਕਿਲੋਮੀਟਰ ਤਕਰੀਬਨ Khalsa Aid ਵੱਲੋਂ ਬਣਾਇਆ ਗਿਆ, ਜਿਸ ਦੇ ਸਬੰਧ ਵਿੱਚ ਅੱਜ ਵੀ ਮਸ਼ੀਨਾਂ ਨਿਰੰਤਰ ਚੱਲ ਰਹੀਆਂ ਵਾ। Khalsa Aid ਵੱਲੋਂ ਹੁਣ ਤੀਕਰ ਇਸ ਏਰੀਏ ਦੇ ਵਿੱਚ ਵਿੱਚ ਹੀ 60 ਲੱਖ ਦੇ ਕਰੀਬ ਖਰਚਾ ਆ ਚੁੱਕਾ ਵਾ ਤੇ ਹੱਲੇ ਜਿਸ ਤਰ੍ਹਾਂ ਇਹਨਾਂ ਜ਼ਮੀਨਾਂ ਪੱਧਰੀਆਂ ਕਰਕੇ ਦੇਣੀਆਂ ਵਾ, 1 ਕਰੋੜ ਤੋਂ ਉੱਪਰ ਖਰਚਾ ਇਹਨਾਂ ਦਾ ਜਾਊਗਾ।